ਸੀਲ ਆ ਪੂਰੀ।
ਹੂੰ।
ਇਹ ਜਵਾਕ ਚੋਈ ਚੱਲੇ, ਕੋਈ ਚੱਕਰ ਨਹੀਂ, ਨਰਮ ਸੁਭਾਅ ਦੀ।
ਸਿੰਘ ਸੁੰਗ ਚੰਗਾ ਹੈ। ਲੈ ਬਾਈ, ਦੇਖੋ ਮਾਨਸਾ ਮੰਡੀ ਦੀਆਂ ਝੋਟੀਆਂ। ਮਾਨਸਾ ਮੰਡੀ ਇਕੱਤੀ ਤਰੀਕ, ਇਕੱਤੀ ਜਨਵਰੀ। ਝੋਟੀਆਂ ਸਾਰੀਆਂ ਦਿਖਾਉਣੇ ਆ ਤੁਹਾਨੂੰ। ਮੰਡੀ ਬਾਬਾ ਭਰੀ ਹੋਈ ਆ ਉਹ ਤਾਂ। ਠੀਕ ਹੈ, ਆਜੋ, ਮਤਲਬ ਕਿਹੜੇ ਪਾਸੇ ਚੱਲੀਏ, ਦਿਖਾਈਏ ਪਸ਼ੂ ਆਪਾਂ ਫਿਰ। ਆਹ ਝੋਟੀ ਦਾ ਸਿੰਗ ਬਹੁਤ ਛੋਟਾ ਬਾਈ, ਸਿੰਗ ਦੇਖ ਕਿੰਨਾ ਛੋਟਾ ਇਹਦਾ ਹਨਾ, ਮੱਲ ਬੜੀ। ਆਜੋ ਚੱਲੀਏ ਅੱਗੇ। ਨੀਲੀ ਰਾਵੀ ਦਾ ਝੋਟਾ ਹੈ, ਝੋਟਾ ਚੰਗਾ ਹੈ ਨਾ। ਇਹਦਾ ਪਤਾ ਨਹੀਂ ਕਿਹਦਾ ਹੈਗਾ, ਜੇ ਲਵੇ ਹੁੰਦਾ ਕੋਈ ਆਪਾਂ ਪੁੱਛ ਲਾਂਦੇ। ਆਹ ਝੋਟੀ ਦਿਖਾਉਣੇ ਆ ਤੁਹਾਨੂੰ ਹਨਾ। ਲੇਵਾ ਚੈੱਕ ਕਰੋ ਪਹਿਲਾਂ ਤਾਂ ਤਾਂ ਵੀ ਝੋਟੀ ਦਾ ਲੇਵਾ ਦੇਖ ਲਓ। ਤੇ ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਅਹ ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਸ਼ੇਰ ਸਿੰਘ ਜੀ, ਗੁਰਨੇ ਖੁਰਦ ਤੋਂ ਜੀ।
ਸ਼ੇਰ ਸਿੰਘ ਨਾਮ, ਕਿੱਥੋਂ ਕਿੱਥੋਂ ਆਏ ਜੀ? ਤੇ ਝੋਟੀ ਆਪਣੀ ਕਿੰਨੇ ਸੂਏ ਆਪਣੀ ਸੂਏ?
ਇਹ ਚੌਥੇ ਸੂਏ ਜੀ।
ਚੌਥੇ ਸੂਏ ਹੈ।
ਹਾਂਜੀ, ਦੁੱਧ ਇਹਦੇ ਥੱਲੇ ਸੋਲਾਂ ਲੀਟਰ ਹੈ ਜੀ।
ਦੁੱਧ ਕਿੰਨਾ ਬਾਪੂ? ਸੋਲਾਂ ਲੀਟਰ। ਕੀ ਮੁੱਲ ਮਾੜੀ ਕਰਦੇ ਹੋ ਇਹਦੀ?
ਹਾਂਜੀ, ਮੁੱਲ ਕਰਦੇ ਹਾਂ ਜੀ ਇਹਦਾ ਇੱਕ ਸੱਠ।
ਇੱਕ ਸੱਠ।
ਹਾਂਜੀ,
ਠੀਕ ਹੈ ਜੀ। ਘਰ ਦੀ ਮੱਝ ਹੈ, ਲਿਆਂਦੀ ਹੋਈ ਹੈ।
ਨਾ ਲਿਆਂਦੀ ਹੈ ਜੀ,
ਠੀਕ ਹੈ। ਕਿੱਥੇ ਤੱਕ ਛੋਟ ਛਾਟ ਕਰ ਦੇਣੀ ਹੈ ਮਾੜੀ ਮੋਟੀ?
ਕਰ ਦਾਂਗੇ ਜੀ।
ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਸੌ ਬਿਆਸੀ ਚੌਂਹਠ ਅੱਠ ਸੌ ਸੰਤਾਲੀ।
ਹਾਂਜੀ, ਚੌਂਹਠ ਸੌ ਸੰਤਾਲੀ। ਲਓ ਜੀ, ਚੈੱਕ ਕਰੋ ਬਾਈ ਮੱਝ ਦਾ ਲੇਵਾ।
ਮੈਂ ਹਜੇ ਹੁਣ ਸਟਾਰਟ ਕਰਿਆ ਜੀ।
ਤੋਰ ਲਓ ਜੀ।
ਹਾਂ ਜੀ,
ਲਓ ਜੀ ਦੇਖੋ, ਤੋਰ ਕੇ ਦਿਖਾਉਣੇ ਆ ਮੱਝ ਆਪਾਂ। ਇਹ ਬਾਪੂ ਦੀ ਮੱਝ ਹੈ। ਨਹੀਂ ਬਾਪੂ, ਆਪਾਂ ਤਾਂ ਕੋਈ ਕੱਚ ਨਹੀਂ ਛੱਡਦੇ। ਲੈ ਅੱਗੇ ਆਹ ਝੋਟੀ ਦਿਖਾਉਣੇ ਆ। ਇਹ ਕਿਹਦੀ ਹੋਈ ਪਈ ਓਏ? ਇਹ ਝੋਟੀ ਦਾ ਕੋਈ ਮਾਲਕ ਹੈ ਨਹੀਂ ਲਵੇ ਨੇੜੇ। ਪਸ਼ੂ ਵਾਹਵਾ ਪਹੁੰਚੇ ਹੋਏ ਨੇ। ਆਹ ਝੋਟੀ ਵੀ ਸੋਹਣੀ ਆ ਬਈ, ਮਾਨਸਾ ਮੰਡੀ ਆਈ ਹੋਈ ਆ। ਸਿੰਗ ਸੁੰਗ ਇਹਦਾ ਵੀ ਸੋਹਣਾ ਹਨਾ, ਨਿੱਕਾ ਸਿੰਗ ਆ ਜਮਾ, ਛੋਟੇ ਕੱਦ ਦੀ ਝੋਟੀ ਆ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਕਿਵੇਂ ਸੇਵਕ?
ਵਧੀਆ ਬਾਈ, ਵਧੀਆ।
ਚੈਨਲ ਦਾ ਨਾਮ ਬੋਲਦੇ ਪਹਿਲਾਂ ਤਾਂ ਆਪਣੇ ਦਾ।
ਆਪਣੇ ਚੈਨਲ ਦਾ ਨਾਮ ਆ ਵੀਰੇ Kirat dairy farm.
Kirat dairy farm. Description 'ਚ ਲਿੰਕ ਦੇਵਾਂਗੇ ਬਾਈ, ਚੈਨਲ ਬਾਈ ਦਾ ਸਬਸਕ੍ਰਾਈਬ ਕਰਿਓ ਹਨਾ। ਬਾਕੀ ਗੱਲਬਾਤ ਆਏ ਆ ਤੇ ਜਿਹੜੇ ਵੀਰਾਂ ਨੇ ਆਪਣੇ, ਜਿਵੇਂ ਆਪਾਂ ਤੁਹਾਨੂੰ ਪਤਾ ਹੀ ਆ ਵੀ ਹੁਣ ਮੱਝਾਂ ਦੀਆਂ ਵੀਡੀਓ ਸਟਾਰਟ ਕੀਤੀਆਂ ਹਨਾ, ਤੇ ਜਿੰਨਾ ਵੀਰਾਂ ਨੇ ਮੱਝਾਂ ਦੀਆਂ ਵੀਡੀਓ ਕਰਵਾਉਣੀਆਂ ਹੁੰਦੀਆਂ ਹੈਗੀਆਂ, ਪ੍ਰਮੋਸ਼ਨਾਂ ਲਾ ਲਓ, ਵਿਜ਼ਿਟ ਲਾ ਲਓ, ਵੀ ਫਾਰਮ ਦੀ ਵਿਜ਼ਿਟ ਕਰਾਉਣੀ ਆ, ਫਾਰਮ ਦੀ ਇੰਟਰਵਿਊ ਪਾਉਣੀ ਆ ਹਨਾ, ਪਸ਼ੂਆਂ ਦੀ ਸੇਲ ਪਰਚੇਜਿੰਗ ਲਈ ਤੁਸੀਂ ਆਪਣਾ ਕੰਮ ਵੀਡੀਓ ਪਾਉਣਾ ਚਾਹੁੰਦੇ ਹੋ ਕਿ ਮਤਲਬ ਤੁਹਾਨੂੰ ਜਿਵੇਂ ਹੁਣ ਆਪਣਾ ਫੇਸਬੁੱਕ ਤੇ ਪੇਜ ਆ, YouTube ਤੇ ਪੇਜ ਆ ਹਨਾ ਬਾਈ, ਤੇ ਪ੍ਰਮੋਸ਼ਨ ਆ ਗਈ ਵੀ ਮਤਲਬ ਆਪਾਂ ਲਿੰਕ ਦੇ ਦਿੰਦੇ ਆ ਨਾਲ ਦੀ ਨਾਲ ਬਾਈ ਦੇ ਚੈਨਲ ਦਾ ਵੀ ਲਿੰਕ ਤੇ ਆਪਣਾ ਨੰਬਰ ਵੀ ਦੇਤਾ ਅਸੀਂ ਨੇ ਦੋਨਾਂ ਦਾ ਸਾਡਾ, ਠੀਕ ਹੈ ਜੀ।
ਹਾਂ ਹਾਂ ਬਾਈ।
ਤੇ ਸਾਡੇ ਚੈਨਲ ਰਾਹੀਂ ਤੁਸੀਂ ਆਪਣੀ ਵੀਡੀਓ ਪਵਾ ਸਕਦੇ ਹੋ। ਮਾਨਸਾ ਮੰਡੀ ਦੀ ਅੱਜ ਅਪਡੇਟ ਆ ਗਈ। ਅੱਜ ਦੀ ਵੀਡੀਓ ਥੋੜੀ ਜਿਹੀ ਲੰਬੀ ਜ਼ਰੂਰ ਹੋਊਗੀ, ਥੋੜੀ ਜਿਹੀ ਹੋ ਸਕਦਾ ਵੀ ਤੀਹ ਮਿੰਟ ਤੱਕ ਵੀਡੀਓ ਜਾ ਸਕਦੀ ਹੈ ਆਪਣੀ, ਜਾ ਸਕਦੀ ਹੈ, ਕਿਉਂਕਿ ਕੱਲ ਨੂੰ ਇੱਕ ਤਰੀਕ ਹੈ ਫਰਵਰੀ, ਇੱਕ ਫਰਵਰੀ ਹੈ ਕੱਲ ਨੂੰ, ਮਤਲਬ ਕੱਲ ਨੂੰ ਰਾਮਪੁਰੇ ਫੂਲ ਵੀ ਅਪਡੇਟ ਆਊਗੀ ਹਨਾ।
ਜਾ ਸਕਦੇ ਜਾ ਸਕਦੇ ਆਰਾਮ ਨਾਲ। ਹਾਂ, ਰਾਮਪੁਰੇ ਫੂਲ।
ਰਾਮਪੁਰੇ ਵੀ ਵਾਲੇ ਵੀ ਕੱਲ ਨੂੰ ਤਿਆਰ ਰਹੋ, ਅਪਡੇਟ ਉੱਥੇ ਵੀ ਪਾਵਾਂਗੇ ਪਾਵਾਂਗੇ ਪੜਾਕੇ। ਅੱਜ ਵੀ ਮਾਨਸਾ ਮੰਡੀ ਬਾਬਾ ਭਰੀ ਹੋਈ ਆ ਤੇ ਦਿਖਾਉਣੇ ਆ ਪਸ਼ੂ ਆਪਾਂ, ਚੱਲੀਏ ਫਿਰ ਹੈ।
ਹੂੰ, ਚੱਲਦੇ ਆਂ।
ਸਣੇ ਕਾਟੂ ਮਾਲ ਵੀ ਦਿਖਾਵਾਂਗੇ, ਵਿੱਚ ਹੀ ਕਾਟੂ ਮਾਲ ਆਊਗਾ ਵੀਡੀਓ ਦੇ ਵਿੱਚ, ਵਿੱਚ ਹੀ ਦੂਜੀਆਂ ਝੋਟੀਆਂ ਆਉਣਗੀਆਂ ਚੰਗੀਆਂ।
ਕਾਟੂ ਮਾਲ ਵੀ ਦਿਖਾਵਾਂਗੇ ਵਿੱਚ ਹੀ ਬਾਈ। ਹਾਂ ਬਾਈ।
ਬਣੇ ਰਹੋ YouTube channel ਨਾਲ। ਮਾਨਸਾ ਮੰਡੀ ਝੋਟੀ ਦਿਖਾਉਣੇ ਆ ਤੁਹਾਨੂੰ। ਤੋਰੀ ਲਓ ਜੀ, ਤੁਹਾਨੂੰ ਆ ਝੋਟੀ ਦਿਖਾਉਣੇ ਆ। ਮੁੜ ਲਿਆ ਬਾਈ, ਹੂੰ ਮੋੜ ਲਿਆ ਬਾਈ, ਮੋੜ ਲਿਆ ਮੋੜ ਲਿਆ ਮੋੜ ਲਿਆ। ਕਰੋ ਚੈੱਕ ਝੋਟੀ। ਕਿੰਨੇ ਸੂਏ ਬਾਈ ਇਹ ਹੈ?
ਮੈਂ ਸੂਣ ਵਾਲੀ ਬਈ, ਸੂਣ ਵਾਲੀ।
ਕਿੰਨੇ ਸੂਏ?
ਉਹ ਡੈਡੀ ਨੂੰ ਪਤਾ ਆ ਫਿਰ।
ਇਹ ਦੂਜੇ ਆਉਂਦੇ ਪੱਕ- ਪੂਰੇ ਇਹਨੂੰ ਚੜ੍ਹ ਕੇ ਚਵਾਈ ਹੋਏ ਪਹਿਲਾਂ।
ਅੱਛਾ, ਕਿੰਨੇ ਕਿੰਨੇ ਰਹਿ ਗਏ ਸੂਣ ਦੇ
ਦੂਜੇ ਪਹਿਲੇ ਫੱਗਣ ਸੂਣਾ ਹੈ, ਫੱਗੇ ਪਹਿਲੇ ਫੱਗਣ ਨੂੰ ਸੂਣਾ ਨੇ।
ਹੈ? ਪਹਿਲੇ ਫੱਗਣ। ਅੱਛਾ, ਪਹਿਲੇ ਕੀ ਮੁੱਲ ਬਾੜੀ ਇਹਦੀ?
ਹਾਂ, ਮੁੱਲ ਤਾਂ ਇੱਕ ਚਾਲੀ ਕਰਦੇ ਆ।
ਇੱਕ ਚਾਲੀ। ਨੰਬਰ ਬੋਲਿਓ ਬਾਈ।
ਸੱਤ ਸੌ ਨੱਬੇ ਉਨਾਨਵੇਂ ਛੇ ਇਕਾਨਵੇਂ।
ਹੂੰ ਸੱਤ ਸੌ ਨੱਬੇ ਉਨਾਨਵੇਂ ਛੇ ਇਕਾਨਵੇਂ।
ਬਸ।
ਬਸ ਠੀਕ ਹੈ ਜੀ। ਲਓ ਜੀ, ਕਰੋ ਚੈੱਕ ਝੋਟੀ। ਆਹ ਦਿਖਾਉਣੇ ਆ ਤੁਹਾਨੂੰ ਮਾਨਸਾ ਮੰਡੀ।
ਦੇਖੀ ਬਾਈ
ਤੋਰ ਦੋ ਜੀ, ਮੈਂ ਝੋਟੀ ਵੀ ਤੋਰੀ ਜਾਂਦੇ ਆ। ਕਿੰਨਾ ਮੁੱਲ ਆ ਬਾਈ ਇਹਦਾ?
ਪਚਾਸੀ ਆ ਬਾਈ।
ਪਚਾਸੀ। ਕਿੰਨੇ ਸੂਏ ਬ੍ਰਦਰ ਹੈ?
ਤੀਜਾ ਸੂਆ ਵੀਰੇ, ਤੀਜਾ ਸੂਆ।
ਅੱਛਾ, ਕਿੰਨੇ ਦੁੱਧ ਦਾ ਕਿੰਨਾ ਬਣਾ ਗਈ?
ਦੁੱਧ ਗਿਆਰਾਂ ਕਿਲੋ ਬਾਈ।
ਨੰਬਰ ਬੋਲੀ ਬਾਈ।
ਨੱਬੇ ਪੰਜ ਸੌ ਪੈਂਹਠ ਬਾਨਵੇਂ ਪੰਜ ਪੰਜਾਹ।
ਓਕੇ ਜੀ, ਆ ਲਓ ਸੋਹਣੇ ਆ ਤੁਹਾਨੂੰ।
ਸੂਣ ਵਾਲੀ ਹੈ।
ਆ ਝੋਟੀ ਵੀ ਸੋਹਣੀ ਆ ਬਾਈ। ਤੋਰੀ ਬਾਈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ ਦੇਖ ਕੇ। ਇੱਕ ਵੀ ਮੁੱਲ ਆ ਝੋਟੀ ਦਾ। ਮਾਨਸਾ ਮੰਡੀ ਪੂਰਾ ਗੜਬੀ ਵਰਗਾ ਥਾਂ ਉਹ ਹੈ, ਚੰਗਾ ਲੇਵਾ। ਮੋੜ ਲਿਓ ਜੀ, ਝੋਟੀ ਚੰਗੀ ਆ।
ਨੰਬਰ ਬੋਲਿਓ ਜੀ ਮਾੜਾ ਜਿਹਾ, ਨੰਬਰ ਬੋਲਿਓ ਜੀ, ਨੰਬਰ ਕੀ ਦੀ ਹੈ ਝੋਟੀ ਆਪਣੀ?
ਬਾਹਠ ਅੱਠ ਸੌ ਤੇਤੀ ਅਠਾਰਾਂ ਜ਼ੀਰੋ ਛੱਤੀ।
ਓਕੇ ਵੀਰੇ, ਕਿੰਨਾ ਮੁੱਲ ਇਹਦਾ?
ਇਹਦਾ ਇੱਕ ਵੀਹ ਬਾਈ।
ਆ ਲਓ ਆਪਣਾ ਕਾਰਡ, ਜੇ ਵੀਡੀਓ ਕਰਵਾਉਣੀ ਹੋਵੇ ਤਾਂ ਸੰਪਰਕ ਕਰ ਲਿਓ।
ਠੀਕ ਆ ਜੀ।
ਠੀਕ ਹੈ ਸਰ। ਆ ਲਓ ਜੀ, ਅੱਗੇ ਦਿਖਾਉਣੇ ਆ ਝੋਟੀਆਂ ਹੋਰ ਵੀ ਆਈਆਂ ਹੋਈਆਂ। ਨੀਲੀ ਰਾਵੀ ਦੀ ਕੱਟੀ ਆ ਆਹ। ਝੋਟੀਆਂ ਵੀ ਚੰਗੀਆਂ ਨੇ। ਆ ਕਿੰਨੇ ਟਾਈਮ ਦੀ ਕੱਟੀ ਆ ਬਾਈ?
ਇਹ ਬਾਈ ਨੌ ਕੁ ਮਹੀਨਿਆਂ ਦੀ ਹੈ, ਇਹ ਗਿਆਰਾਂ ਕੁ ਮਹੀਨਿਆਂ ਦੀ ਹੈ।
ਇਹਦਾ ਮੁੱਲ? ਮੁੱਲ ਇਹਦਾ
ਮੁੱਲ ਇਹਦਾ ਤੀਹ ਲਾ ਲਓ, ਤੀਹ ਕਰਦੇ,
ਇਹਦਾ
ਇਹਦਾ ਪੈਂਤੀ ਕਰਦੇ।
ਇਹਦਾ ਪੈਂਤੀ। ਕਿੰਨੇ ਟਾਈਮ ਦੀ ਹੋਣੀ ਬਾਈ? ਇਹ ਵੀ ਉਨੇ ਕੁ ਦੀ ਹੋਇਆ।
ਇਹ ਗਿਆਰਾਂ ਕੁ ਮਹੀਨਿਆਂ ਦੀ ਆ, ਇਹ ਨੌ ਕੁ ਮਹੀਨਿਆਂ ਦੀ।
ਆਹ ਬਾਈ ਆ
ਇਹ ਕੱਟਾ ਬਾਈ ਪੰਦਰਾਂ ਕੁ ਮਹੀਨਿਆਂ ਦਾ, ਆ ਵੀ ਮੈਨੂੰ ਦਾ ਕੱਟਾ ਬਾਈ।
ਲਓ, ਜੇ ਕਿਸੇ ਨੇ ਘਰੇ ਰੱਖਣਾ ਹੋਵੇ ਹਨਾ, ਤਿਆਰ ਕਰਨ ਨੂੰ। ਆ ਵੀ ਮੈਨੂੰ ਦਾ। ਅੱਛਾ, ਉਹ ਬਾਈ ਨੀਲੀ ਰਾਵੀ,
ਹਾਂ ਉਹ ਨੀਲੀ ਰਾਵੀ ਦਾ ਕੱਟਾ,
ਉਹਦਾ ਮੁੱਲ
ਉਹਦਾ ਮੁੱਲ ਪੈਂਤੀ ਹਜ਼ਾਰ ਆ, ਇਹਦਾ ਪੰਤਾਲੀ ਹਜ਼ਾਰ।
ਇਹਦਾ ਵੀਰੇ? ਹੋਰ ਕੋਈ ਕੱਟੀ ਆਪਣੇ ਕੋਲ ਜੀ ਫਿਰ?
ਘਰੇ ਹੈਗੀ ਆਪਣੇ ਕੋਲ ਅਠੱਤਰ ਪਚਾਨਵੇਂ ਪੰਦਰਾਂ ਚੁਤਾਲੀ ਇਕਾਹਠ।
ਓਕੇ ਜੀ, ਪਾਸ ਹੁੰਦੀ ਹੈ ਝੋਟੀ,
ਠੀਕ ਹੈ ਬਾਈ, ਵਧੀਆ।
ਉਹ ਨਹੀਂ ਕਹਿੰਦਾ ਵੀ ਕਿੰਨੇ ਦੀ ਲੈ ਲਾ, ਘੋੜਾ ਫਿਰਦਾ ਲੋਕਾਂ ਨੂੰ।
ਕੋਈ ਨਹੀਂ ਕਦੇ ਧੱਕੇ ਚੱਲ ਜਾਣਗੇ।
ਜਾਂ ਉਹ ਨਹੀਂ ਮਿਲਦਾ ਤੈਨੂੰ, ਮਿਲਦੀ ਨਹੀਂ, ਬੰਦੇ ਨਹੀਂ ਮਿਲਦਾ ਤੈਨੂੰ।
ਵਾਹ, ਇੱਥੇ ਹੀ ਮਿਲਦਾ ਹੁੰਦਾ।
ਕੌਣ ਮਨ ਲਿਖਾਈ ਜਗ੍ਹਾ ਜਿੱਦੇ ਆਇਆ ਫੋਨ ਮਾਰੀ ਮੈਨੂੰ।
ਉਹਨੂੰ ਪੁੱਛ ਲਈ, ਉਹਨੂੰ ਪੁੱਛ ਲਈ ਵੀ ਆਹ ਪਿਛਲੀ ਮੰਡੀ ਸਾਡੇ ਕੋਲ ਤੂੰ ਪਿਛਲੀ ਤੇ ਆਇਆ ਸੀ ਕਿ ਨਾ, ਫੌਜੀ ਨੂੰ ਮਿਲਿਆ ਕਿ ਨਾ, ਉਹਨੂੰ ਪੁੱਛ ਲੈ।
ਆਪਾਂ ਬਹੁਤ ਫਿਰਦੀ ਯਾਰ। ਤੂੰ ਕਹਿੰਦਾ ਮਗਰ ਆਈ ਨਾ, ਮੈਂ ਪੁੱਛਦਾ ਯਾਰ।
ਪੁੱਛ ਲੈ, ਮੈਂ ਝੂਠ ਨਹੀਂ ਮਾਰਦਾ।
ਤੂੰ ਕਹਿੰਦਾ ਆਈ ਨਾ ਮਗਰ, ਮੈਂ ਪੁੱਛਦਾ ਯਾਰ।
ਜੇ ਨਹੀਂ ਫਿੱਟ ਬਾਈ ਆਦਾ ਤਾਂ ਕੋਈ ਗੱਲ ਨਹੀਂ, ਨਾ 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 ਨਾ। ਸਾਈ ਲੈ ਜਾਓ ਬਾਈ, ਹੈ ਆਦਾ ਫੜ ਲਓ, ਸਾਈ ਫੜ ਲਓ।
ਪਾਸ ਕਰ ਰਹੇ ਨੇ। ਲਓ ਬਈ ਝੋਟੀ ਪਾਸ ਹੋਈ ਹੈ ਤੇ ਤੋੜ ਕੇ ਦਿਖਾਉਂਦੇ ਆ। ਕਿਵੇਂ ਸੂਏ ਬਾਈ ਇਹ? ਕੋਈ ਨਾ ਕੋਈ ਨਾ। ਲੈ ਬਈ ਆ ਕੱਟੀ ਬਕਿਆਊ ਆ ਬੂਰੀ, ਜੇ ਕਿਸੇ ਨੂੰ ਚਾਹੀਦੀ ਹੋਵੇ, ਮਾਨਸਾ ਮੰਡੀ ਆਈ ਹੋਈ ਆ। ਮੋੜ ਲਿਆ ਬਾਈ ਇਹਨੂੰ, ਇੱਧਰ ਮੋੜ ਦੇ। ਜੇ ਕੋਈ ਕਹਿੰਦਾ ਹੁੰਦਾ ਨਾ ਕੱਟੀਆਂ ਲੈਣੀਆਂ ਕੱਟੀਆਂ ਲੈਣੀਆਂ, ਬਾਈ ਆਹ ਕੱਟੀ ਦੇਖ ਲਿਓ, ਜੇ ਕਿਸੇ ਨੂੰ ਪਸੰਦ ਆਈ ਤਾਂ ਸੌਦਾ ਮਾਰ ਸਕਦਾ ਹੈਗਾ। ਆਹ ਬਾਈ ਦੀ ਕੱਟੀ ਆ, ਨੰਬਰ ਪੁੱਛ ਲੈਣੇ ਆਪਾਂ। ਨੰਬਰ ਬੋਲੀ ਬਾਈ ਤੇਰਾ।
ਸਤਾਨਵੇਂ ਅੱਠ ਸੋਲਾਂ ਸੋਲਾਂ ਇੱਕ ਬਹੱਤਰ।
ਸਤਾਨਵੇਂ ਅੱਠ ਸੋਲਾਂ ਸੋਲਾਂ ਇੱਕ ਬਹੱਤਰ। ਠੀਕ ਹੈ। ਕਿਹੜਾ ਪਿੰਡ ਹੈ?
ਵੇਦਨਾ ਬਾਈ ਬਾਤਣਾ ਵਾ।
ਪਾਤੜਾਂ ਕੋਲੇ ਬਾਈ ਦਾ ਪਿੰਡ ਹੈ। ਕੱਟੀ ਦੇਖ ਸਕਦੇ ਹੋ ਤੁਸੀਂ।
ਚਾਲੀ ਹਜ਼ਾਰ ਬਾਈ।
ਚਾਲੀ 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 ਹਜ਼ਾਰ ਮੁੱਲ ਹੈਗਾ। ਆਹ ਝੋਟੀ ਵੀ ਆਹ ਝੋਟੀ ਵੀ ਸੋਹਣੀ ਆ ਬਾਈ, ਆਹ ਝੋਟੀ ਵੀ ਸੋਹਣੀ ਆ।
ਆ ਲੈ ਮੰਗਦੇ ਦੇ
ਪਚਾਸੀ ਹਜ਼ਾਰ ਮੁੱਲ ਆ ਬਾਈ।
ਦੱਸਿਆ ਕੀ ਹੈਗਾ ਯਾਰ?
ਹੈਂ, ਪਚਾਸੀ ਵਾਲਾ ਤਾਂ ਇਹ ਕੀ ਲੱਗਿਆ ਕਹਿੰਦੇ ਹੈ। ਝੋਟੀ ਤਾਂ ਕੱਦ ਕੁੱਦ ਦੀ ਚੰਗੀ ਐ। ਬਾ ਮੋੜ ਲੈ ਬਾਬਾ, ਝੋਟੀ ਕੱਦ ਕੁੱਦ ਦੀ ਚੰਗੀ ਐ ਹਨਾ। ਤੇ ਮੁੱਲ ਪਚਾਸੀ ਹਜ਼ਾਰ। ਕਿਵੇਂ ਸੂਏ ਐ? ਕਿਵੇਂ ਕਿਵੇਂ ਆ ਕਿਵੇਂ ਸੂਏ ਆ?
ਇਹ ਤੀਜਾ ਤੀਜਾ ਸੂਆ।
ਹੈ ਸੂਈ ਹੋਈ ਐ?
ਹਾਂ,
ਦੁੱਧ ਕਿੰਨਾ ਕੁ ਬਣਾ ਗਈ?
ਜੋ ਤਾਂ ਦਿੰਦੀ ਰਹੀ ਆ ਸੋਲਾਂ ਕਿਲੋ, ਹੁਣ ਇਹ ਫੰਡਰ ਹੈ।
ਅੱਛਾ ਅੱਛਾ, ਹੁਣ ਫੰਡਰ ਹੈ।
ਹਾਂ, ਸਹੀ ਹੈ ਬਾਤ।
ਠੀਕ ਹੈ ਠੀਕ ਹੈ ਠੀਕ ਹੈ।
ਰਹੇ
ਰਹਿੰਦੀ ਨਹੀਂ, ਜੇ ਕੋਈ ਸਮਾਰ ਲੇ ਤਾਂ ਉਹਦੇ ਖਾਤਰ ਹੈ।
ਹਾਂ, ਅਸੀਂ ਤਾਂ ਐਂ ਦੇਖਣੇ ਕੋਈ ਪਾਣਾ
ਹਾਂਜੀ ਬ੍ਰਦਰ, ਲਓ ਜੀ, ਲਓ ਲਓ ਲੈ ਭਾਈ।
ਕਰਦੇ ਭਾਈ।
ਆਹ ਝੋਟੀ ਸੋਹਣਿਆ ਤੁਹਾਨੂੰ ਮਾਨਸਾ ਮੰਡੀ ਤੋਰੀ ਬ੍ਰਦਰ। ਦੇਖੋ ਬਾਈ, ਲਓ ਜੀ, ਲੇਵਾ ਲੂਬਾ ਚੰਗਾ। ਮੋੜ ਲੈ ਬਾਈ। ਕਿੰਨੇ ਸੂਏ ਆ, ਕੀ ਗੱਲਬਾਤ, ਕਿੰਨਾ ਰੇਟ ਕਰਦੇ ਆ ਬਾਈ ਹੋਰਾਂ ਨੂੰ ਪੁੱਛਾਂਗੇ। ਝੋਟੀ ਪੂਰੀ ਕੈਂਟਰ ਦੇ ਸਾਈਜ਼ ਦੀ ਐ। ਮਗਰ ਕੀ ਕੱਟੀ ਆ ਦੇ
ਇਹ ਲੈ ਗਿਆ ਸੀ ਪਝੱਤਰ ਦੀ।
ਝੋਟੀ? ਇਹ ਪਾਸ ਕਰਦੇ ਨੇ। ਮਾਰਤੀ ਮਾਰਤੀ ਮਾਰਤੀ, ਪਾਸ ਕਰਤੀ ਪਾਸ ਕਰਤੀ। ਲੈ ਆਏ ਨੂੰ ਦਿਖਾਉਣੇ ਆਪਾਂ ਤੁਹਾਨੂੰ ਝੋਟੀਆਂ। ਮੈਸਾਂ ਵਾਹਵਾ ਆਈਆਂ ਹੋਈਆਂ ਨੇ। ਆਹ ਕੱਟੀ ਵੀ ਆਈ ਹੋਈ ਆ ਮਾਨਸਾ ਮੰਡੀ। ਜੇ ਕਿਸੇ ਨੇ ਸੋਹਣੀ ਸੁਨੱਖੀ ਕੱਟੀ ਲੈਣੀ ਹੋਵੇ ਨਾ ਪਾਲਣ ਖਾਤਰ, ਇਹ ਵੀ ਮਿਲ ਜੂ ਕਿਸੇ ਨੂੰ। ਮਾਨਸਾ ਮੰਡੀ ਇਕੱਤੀ ਤਰੀਕ। ਅਗਲਾ ਜਿਹੜਾ ਕਹਿ ਦਿੰਦਾ ਹੈ ਕਰੇ ਹਨਾ, ਕੋਈ ਕਹਿੰਦਾ ਹੋਵੇ। ਤੋਰੇ ਬਾਬਾ ਜੀ। ਲਓ ਜੀ, ਮੱਝ ਦਿਖਾਉਣੇ ਆ ਤੁਹਾਨੂੰ। ਪੂਰੀ ਮੱਝ ਹੈ। ਪੁੱਛਦੇ ਆਪਾਂ ਡਿਟੇਲ ਗੱਲਬਾਤ। ਮਾਦਰੇ ਕੱਦ ਦੀ ਮੱਝ ਹੈ। ਬਾਬਾ ਜੀ ਕਿੰਨੇ ਸੂਏ ਹੈ?
ਇਹ ਤੀਜਾ ਸੂਆ ਜੀ।
ਤੀਜੇ ਸੂਏ ਹੈ। ਕਿੰਨਾ ਆਪਣਾ ਕਿੰਨਾ ਦੁੱਧ ਹੈ ਜੀ?
ਦੁੱਧ ਗਿਆਰਾਂ ਲੀਟਰ, ਢਾਈ ਮਹੀਨਿਆਂ ਦੀ ਗੱਭਣ ਹੈ।
ਢਾਈ ਮਹੀਨੇ ਦੀ ਗੱਭਣ ਹੈ। ਤੇ ਆਪਣਾ ਮਗਰ ਕੱਟਾ ਕੱਟੀ?
ਕੱਟਾ ਜੀ।
ਕੱਟਾ ਹੀ। ਮੁੱਲ ਕੀ ਕਰਦੇ ਹੋ ਬਾਬਾ ਇਹਦਾ?
ਹਾਂ, ਇੱਕ ਪੰਜ।
ਇੱਕ ਪੰਜ। ਤੇ ਨੰਬਰ ਬੋਲਿਓ ਆਪਣਾ।
ਅਠਾਨਵੇਂ ਸੱਤ ਬਿਆਸੀ ਚੁਰਾਨਵੇਂ ਇੱਕ ਸਤਾਨਵੇਂ।
ਅਠਾਨਵੇਂ ਸੱਤ ਬਿਆਸੀ ਚੁਰਾਨਵੇਂ ਇੱਕ ਸਤਾਨਵੇਂ। ਠੀਕ ਹੈ ਜੀ। ਲਓ ਬਾਈ ਝੋਟੀ ਦੇਖ ਲਓ,
ਆਸਲ ਹੈ ਜੀ।
ਪੂਰੀ ਟੌਪ ਦੀ ਕੁਆਲਿਟੀ ਦੀ ਝੋਟੀ ਹੈ, ਅਹੀ ਗੱਲ ਨਹੀਂ। ਆਹ ਝੋਟੀ ਵੀ ਸੋਹਣੀ ਆ ਬਾਈ। ਆਪਣੀ ਆ? ਕੀ ਮੁੱਲ ਆ ਬਾਈ ਇਹਦਾ? ਬਾਬਾ ਕਿੰਨਾ ਮੁੱਲ ਆ? ਨੰਬਰ ਬੋਲ ਦੇ। ਬਾਬਾ ਕਹਿੰਦਾ ਨੰਬਰ ਨਹੀਂ ਦੱਸਣਾ। ਚਲੋ ਮਰਜ਼ੀ ਆ ਬਾਬੇ ਦੀ। ਆਹ ਝੋਟੀ ਵੀ ਸੋਹਣੀ ਆ ਬਾਈ, ਕੱਦ ਕਾਠ ਚੰਗਾ ਹੈਗਾ ਹਨਾ। ਮਾਨਸਾ ਮੰਡੀ। ਬਾਬਾ ਜੀ ਆਪਣੀ ਹੈ ਜੀ?
ਆਪਣੀ ਹੈ ਜੀ? ਕਿਹੜੇ ਦੀ? ਉਹਦੀ ਉਹ ਬਾਪਾ ਦਾ ਦਿੰਦਾ ਨਹੀਂ ਮੁੱਲ ਫਿਰ। ਲਓ ਅਗਲੀਆਂ ਤੇ ਚੱਲਦੇ ਆ। ਝੋਟੀਆਂ ਚੰਗੀਆਂ ਆਈਆਂ ਬਈ ਮਾਨਸਾ ਮੰਡੀ ਹਨਾ, ਮਤਲਬ ਜੀ ਕੱਦ ਦੀ ਝੋਟੀ ਆ ਵੀ ਸੋਹਣੀ ਆ ਝੋਟੀ ਯਾਰ, ਆ ਵੀ ਦਿਖਾਉਣੇ ਆ ਤੁਹਾਨੂੰ। ਮੋੜ ਲਓ ਜੀ, ਮੋੜ ਲੈ ਬਾਈ। ਝੋਟੀ ਸੋਹਣੀ ਆ ਬਾਈ, ਜਮਾ ਨੱਗੇ ਵਰਗੀ ਕਹਿ ਸਕਦੇ ਆਪਾਂ, ਗੋਲ ਮਟੋਲ ਝੋਟੀ। ਤੋਰ ਲਓ, ਤੋਰ ਲਓ ਜੀ, ਤੋਰ ਲਓ, ਤੋਰ ਲਓ, ਤੋਰ ਲਓ। ਹਾਂ ਲੈ ਕਰਦੇ ਆ ਗੱਲਬਾਤ ਬਾਬੇ ਨੂੰ ਆਪਾਂ। ਝੋਟੀ ਦੇਖ ਲਈ। ਬਾਬਾ ਕਿਵੇਂ ਸੂਏ ਆ?
ਸੂਏ ਤਾਂ ਦੂਜੇ ਆ ਜੀ।
ਕਿਆ ਕੀ ਮੁੱਲ ਵਾਲੀ?
ਮੁੱਲ ਵਾਲੀ ਤਾਂ ਜੀ ਮੰਗਦੇ ਨੱਬੇ ਜੀ।
ਨੰਬਰ ਬੋਲ ਦੋ ਜੀ,
ਨੰਬਰ ਆ ਨੰਬਰ
ਨੰਬਰ ਬੋਲਿਓ ਜੀ।
ਅੱਸੀ ਅੱਠ ਚੌਂਹਠ ਅਠੱਤਰ ਨੌ ਅਠਾਨਵੇਂ।
ਹਾਂਜੀ, ਲਓ ਜੀ ਵੀਰੇ ਨੰਬਰ। ਅਗਲੀ ਝੋਟੀ ਦਿਖਾਉਣੇ ਆ ਤੁਹਾਨੂੰ, ਲਾਈਵ ਅਪਡੇਟ ਹਨਾ ਧਨੌਲਾ ਮੰਡੀ ਦੀ। ਆਹ ਝੋਟੀ ਵੀ ਸੋਹਣੀ ਆ ਯਾਰ ਬਾਈ। ਬਾਬਾ ਕਿੰਨਾ ਮੁੱਲ ਆ ਜੀ ਦੱਸਿਓ? ਚੱਲ ਕੋਈ ਨਾ, ਅਗਲੀ ਤੇ ਚੱਲਦੇ ਆ ਯਾਰ। ਆਹ ਝੋਟੀ ਵੀ ਸੋਹਣੀ ਆ ਬਾਈ ਹਨਾ। ਦੀ ਮੱਝ ਦਿਖਾਉਣੇ ਆ ਤੁਹਾਨੂੰ, ਮਾਨਸਾ ਮੰਡੀ ਆਈ ਹੋਈ ਆ ਸੱਜਣੋ। ਤੋਰ ਲਾ ਬਾਈ, ਤੋਰ ਲਾ, ਤੋਰ ਲਾ, ਤੋਰ ਲਾ, ਤੋਰ ਲਾ। ਝੋਟੀ ਦਿਖਾਉਣੇ ਆ, ਝੋਟੀ ਦਾ ਕੱਦ ਬੜਾ ਚੰਗਾ ਬਾਬੇ। ਮੋੜ ਲਓ ਜੀ, ਝੋਟੀ ਚੰਗੀ ਆ ਬਾਈ। ਪੁੱਛਦੇ ਆ ਮੁੱਲ ਵਾੜੀ ਕੀ ਗੱਲਬਾਤ, ਮੁੱਲ ਕਿੰਨਾ ਕਰਦਾ ਬਾਈ, ਕਿੱਥੇ ਤੱਕ ਛੱਡੂ ਹਨਾ।